ਦੇਖੋ ਜੀ, ਮੈਂ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਗਿਆਰਾਂ ਦਾ ਸਰਪ੍ਰਸਤ ਪ੍ਰਦੀਪ ਕੁਮਾਰ ਔਰ ਇਹ ਸਾਡੇ ਸੂਬਾ ਮੀਤ ਪ੍ਰਧਾਨ ਬਲਜੀਤ ਸਿੰਘ ਗਿੱਲ। ਸਾਡੀ ਜਥੇਬੰਦੀ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਦੋ ਘੰਟੇ ਪ੍ਰਦਰਸ਼ਨ ਕਰਨਾ ਹੈ ਬੱਸ ਸਟੈਂਡ ਬੰਦ ਕਰਕੇ, ਕਿਉਂਕਿ ਸਾਡੇ ਵਾਰ-ਵਾਰ ਕਮੇਟੀਆਂ ਬਣਾਈਆਂ ਜਾਂਦੀਆਂ ਜਿਹਦੇ ਵਿੱਚ ਸਾਨੂੰ ਵਾਅਦਾ ਕੀਤਾ ਗਿਆ ਸੀ ਕਿ ਬਜਟ ਸੈਸ਼ਨ ਦੇ ਵਿੱਚ ਟਰਾਂਸਪੋਰਟ ਮਹਿਕਮੇ ਵਾਸਤੇ ਪੈਸੇ ਰੱਖੇ ਜਾਣਗੇ, ਨਵੀਆਂ ਬੱਸਾਂ ਪਾਵਾਂਗੇ, ਨਵੀਆਂ ਨੌਕਰੀਆਂ ਦਾ ਪ੍ਰਬੰਧ ਕਰਾਂਗੇ। ਪਰ ਸਾਡੇ ਬਜਟ ਸੈਸ਼ਨ ਦੇ ਵਿੱਚ ਕੋਈ ਵੀ ਪੈਸਾ ਨਹੀਂ ਰੱਖਿਆ ਗਿਆ, ਟਰਾਂਸਪੋਰਟ ਮਹਿਕਮੇ ਨੂੰ ਇਗਨੋਰ ਕੀਤਾ ਗਿਆ ਬਿਲਕੁਲ, ਕਿਉਂਕਿ ਅਸੀਂ ਇੰਨੀਆਂ ਸਫਰ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦੇ ਰਹੇ ਹਾਂ, ਸਾਡੀਆਂ ਬੱਸਾਂ ਦੇ ਵਿੱਚ ਜਿਹੜੇ ਆ ਪੁਰਜੇ ਪੂਰੇ ਨਹੀਂ ਮਿਲਦੇ, ਸਪੇਅਰ ਪਾਰਟ ਦੀ ਕਮੀ ਹੈ, ਟਾਇਰ ਪਾੜ ਰਹੇ ਨੇ, ਲੋਕਾਂ ਦੇ ਸੱਟਾਂ ਲੱਗ ਰਹੀਆਂ। ਤੇ ਜਥੇਬੰਦੀ ਨੇ ਮੰਗ ਕੀਤੀ ਵੀ ਬੱਸਾਂ ਪਾਓ ਔਰ ਕਰਮਚਾਰੀਆਂ ਨੂੰ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ। ਪਰ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਗਈ ਹਰ ਵਾਰੀ, ਜਿਹਦੇ ਇਹਦੇ ਦੇ ਵਿੱਚ ਦੋ ਘੰਟੇ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦੋ ਘੰਟੇ ਦਸ ਤੋਂ ਬਾਰਾਂ ਬੰਦ ਕਰਨ ਦਾ ਪ੍ਰਦਰਸ਼ਨ ਕਰਕੇ ਪ੍ਰੋਗਰਾਮ ਲਿਖਿਆ ਗਿਆ ਸੀ ਔਰ ਸੱਤ, ਅੱਠ, ਨੌਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸੰਪੂਰਨ ਤੌਰ ਤੇ ਪੰਜਾਬ ਦੇ ਟਰਾਂਸਪੋਰਟ ਕਾਮੇ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਪਨਬਸ ਬੰਦ ਕਰਕੇ, ਹੜਤਾਲ ਕਰਕੇ ਮੁੱਖ ਮੰਤਰੀ ਘਰ ਦਾ ਜਾਂ ਦਫ਼ਤਰ ਦਾ ਘਿਰਾਓ ਕਰਾਂਗੇ। ਕੋਈ ਸਾਡੇ ਗੁਪਤ ਵੀ ਫੈਸਲੇ ਹੈਗੇ ਆ ਜਿਹੜੇ ਅਸੀਂ ਜਨਤਕ ਨਹੀਂ ਕਰਨੇ। ਇਸ ਕਰਕੇ ਇਹ ਪ੍ਰੋਗਰਾਮ ਲਿਖਿਆ ਗਿਆ ਸੀ ਜੋ ਕਿ ਸਫਲ ਹੈ ਔਰ ਬਜਟ ਸੈਸ਼ਨ ਦੀਆਂ ਕਾਪੀਆਂ ਜਿਹੜੀਆਂ ਨੇ ਉਹਨਾਂ ਦਾ ਅਸੀਂ ਦਾਹ ਸੰਸਕਾਰ ਕੀਤਾ, ਕਿਉਂਕਿ ਸਾਡੇ ਵਾਸਤੇ ਇਹ ਨਿਗੁਣਾ ਸੀ। ਅਗਲਾ ਸਟੈਪ ਮੈਂ ਜਨਾਬ ਨੂੰ ਦੱਸ ਚੁੱਕਿਆ ਨੇ, ਸੱਤ, ਅੱਠ, ਨੌਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸੰਪੂਰਨ ਤੌਰ ਤੇ ਪੰਜਾਬ ਦੇ ਜਿਹੜੇ ਟਰਾਂਸਪੋਰਟ ਕਾਮੇ ਨੇ ਉਹ ਬੰਦ ਕਰਨਗੇ, ਹੜਤਾਲ ਕਰਨਗੇ। ਔਰ ਮੈਂ ਆਮ ਜਨਤਾ ਨੂੰ ਵੀ ਸੂਚਿਤ ਕਰਦਾ, ਮਾਫੀ ਮੰਗਦਾ ਤੁਹਾਡੇ ਕੋਲੋਂ ਕਿ ਜੇ ਕੋਈ ਤਕਲੀਫ ਜਾਂ ਕੋਈ ਦੁੱਖ ਤਕਲੀਫ ਤੁਹਾਨੂੰ ਹੁੰਦੀ ਹੈ ਤੇ ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ, ਕਿਉਂਕਿ ਸਰਕਾਰ ਜਿਹੜੀ ਹੈ ਪੱਕੇ ਨਹੀਂ ਕਰ ਰਹੀ ਕਰਮਚਾਰੀਆਂ ਨੂੰ, ਉਲਟਾ ਕਿਲੋਮੀਟਰ।
ਅੱਜ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਨੇ ਪੂਰੇ ਪੰਜਾਬ ਦੇ ਵਿੱਚ ਔਰ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਬੱਸ ਸਟੈਂਡ ਬੰਦ ਕਰਨ ਦਾ ਸੈਂਟਰ ਬਾਡੀ ਨੇ ਦਿੱਤੇ ਸੀ ਆਦੇਸ਼। ਉਹਦੇ ਅਹ, ਕਾਰਨ ਹੀ ਅਸੀਂ ਆ ਬੰਦ ਕੀਤਾ ਵਾ। ਕਾਰਨ ਇਹ ਆ ਕਿ ਵਾਰ-ਵਾਰ ਸਰਕਾਰ ਜਿਹੜੀ ਆ ਸਾਡੇ ਨਾਲ ਮੁੱਖ ਮੰਤਰੀ, ਟਰਾਂਸਪੋਰਟ ਮੰਤਰੀ ਉਹ ਮੀਟਿੰਗਾਂ ਦੇ ਕੇ ਇੱਕ ਮਹੀਨੇ ਦਾ ਟਾਈਮ ਲੈ ਕੇ ਜੋ ਸਾਡੇ ਜਿਹੜੇ ਆ ਮੰਗਾਂ ਜਿਹੜੀਆਂ ਨਹੀਂ ਸਾਨੂੰ ਰੈਗੂਲਰ ਕਰ ਰਹੇ, ਉਲਟਾ ਠੇਕੇਦਾਰੀ ਸਿਸਟਮ ਇਹੀ ਸਰਕਾਰ ਕਹਿੰਦੀ ਅਸੀਂ ਨਹੀਂ ਅਹ, ਬੰਦ ਕਰਾਂਗੇ ਔਰ ਇਹੋ ਸਰਕਾਰ ਜਿਹੜੀ ਆ ਦੋ ਦੋ ਠੇਕੇਦਾਰ ਲੈ ਕੇ ਆ ਰਹੀ ਆ ਤੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਲੋਕਾਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ, ਤੇ ਉਹ ਉਲਟਾ ਜਿਹੜਾ ਵਾ ਉਹਨਾਂ ਨੂੰ ਰੈਗੂਲਰ ਨਹੀਂ ਕਰ ਰਹੇ। ਮੰਨਦੇ ਵੀ ਆ ਕਿ ਤੁਹਾਡੇ ਨਾਲ ਜਿਹੜੀ ਆ ਬਿਲਕੁਲ ਮੰਗ ਸਹੀ ਆ ਤੇ ਔਰ ਕਰ ਵੀ ਨਹੀਂ ਰਹੇ। ਇਸ ਕਾਰਨ ਅਸੀਂ ਜਿਹੜੀ ਆ ਅੱਜ ਅਸੀਂ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਸੀ ਔਰ ਜੇ ਨਹੀਂ ਤਾਂ ਸਰਕਾਰ ਕਰਦੀ ਕੁਛ, ਫਿਰ ਸੱਤ, ਅੱਠ, ਨੌਂ ਨੂੰ ਅਸੀਂ ਹੜਤਾਲ ਕਰਕੇ ਤੇ ਧਰਨੇ ਪ੍ਰਦਰਸ਼ਨ ਜਿਹੜੇ ਕਰਾਂਗੇ। ਕੁਝ ਜਿਹੜੇ ਸਾਡੇ ਗੁਪਤ ਆ ਜਿਹੜੇ ਧਰਨਾ ਇੱਕ ਕਿਸੇ ਦੇ ਕਿਹਦੇ ਅਗਾੜੀ ਲਾਉਣਾ ਵਾ, ਉਹ ਸਾਡੇ ਕੋਲ ਗੁ- ਗੁਪਤ ਐਕਸ਼ਨ ਹੈ।